ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Dhan Guru Nanak Store Mohie ਤੋਂ ਇੱਕ ਵਾਰ ਫਿਰ ਤੋਂ ਤੁਹਾਡੇ ਲਈ ਬਹੁਤ ਹੀ ਫਾਇਦੇ ਵਾਲਾ ਸੌਦਾ ਲੈ ਕੇ ਆਇਆ। ਬਹੁਤ ਹੀ ਵਧੀਆ ਆਫਰ ਆ। ਆਫਰ ਦਾ ਤੁਸੀਂ ਦੱਬ ਕੇ ਫਾਇਦਾ ਲੈਣਾ। ਆਫਰ ਕੀ ਆ, ਹੁਣ ਦੱਸ ਦਈਏ ਤੁਹਾਨੂੰ। ਆਫਰ ਹੈਗੀ ਹੈ ਜੀ, ਬਜਾਜ ਦਾ ਕੋਕੋਨਟ ਆਇਲ ਆ, ਸੌ ਪਰਸੈਂਟ ਪਿਓਰ ਕੋਕੋਨਟ ਆਇਲ ਆ ਬਜਾਜ ਦਾ, ਬਿਲਕੁਲ ਹੀ ਫਰੈਸ਼ ਸਟਾਕ ਆ। ਆਉਣ ਵਾਲੀ ਦਸ ਦਸ- ਅ, ਜਨਵਰੀ ਤੱਕ, ਦਸ ਜਨਵਰੀ ਤੱਕ ਆਫਰ ਰਹੇਗੀ। ਆਫਰ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲੈਣਾ। ਕੋਈ ਵੀ ਗਾਹਕ ਆਪਣੇ ਕੋਲੋਂ ਇਹ ਬਜਾਜ ਦਾ ਕੋਕੋਨਟ ਆਇਲ ਲੈਂਦਾ, ਛੇ ਸੌ ml ਦੀ ਇਹ ਸ਼ੀਸ਼ੀ ਆ, ਵੱਡੀ ਵੱਡੀ ਪੈਕਿੰਗ ਆ। ਇਹਦੇ ਨਾਲ ਆਪਾਂ ਬਜਾਜ ਦਾ ਐਲਮੰਡ ਆਇਲ ਆ ਇੱਕ ਸੌ ਚੌਦਾਂ ml ਵਾਲਾ, ਬਹੱਤਰ M R P ਇਹਦੀ ਐਲਮੰਡ ਆਇਲ ਦੀ, ਇਹ ਬਿਲਕੁਲ ਹੀ ਫ੍ਰੀ ਆ। ਤੁਸੀਂ ਬਜਾਜ ਦਾ ਕੋਕੋਨਟ ਆਇਲ ਲੈਣਾ ਛੇ ਸੌ ml ਵਾਲਾ ਆਉਣ ਵਾਲੀ ਦਸ ਜਨਵਰੀ ਤੱਕ, ਇਹਦੇ ਨਾਲ ਬਜਾਜ ਦਾ ਐਲਮੰਡ ਆਇਲ ਇੱਕ ਸੌ ਚੌਦਾਂ ml ਬਹੱਤਰ M R P ਵਾਲਾ ਬਿਲਕੁਲ ਹੀ ਫ੍ਰੀ ਆ। ਸੋ ਇਹ ਆਫਰ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ ਆਉਣ ਵਾਲੀ ਦਸ ਜਨਵਰੀ ਤੱਕ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਦੋਸਤ ਮਿੱਤਰਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।